ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਜਟਾਣਾ ਫਾਰਮ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਮਾਨਸਾ ਪਸ਼ੂ ਮੰਡੀ ਤੋਂ, ਜਿਹੜੀ ਕਿ ਤੁਹਾਨੂੰ ਭਰਾਵਾਂ ਨੂੰ ਪਤਾ ਹਨਾ ਵੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਜਿਹੜੇ ਭਰਾਵਾਂ ਨੂੰ ਨਵੇਂ ਜੁੜੇ ਆਪਣੇ ਨਾਲ ਨਹੀਂ ਪਤਾ, ਤਾਂ ਇਹ ਮਾਨਸਾ ਪਸ਼ੂ ਮੰਡੀ ਜਿਹੜੀ ਮੂਸੇ ਵਾਲੀਆਂ ਕੈਂਚੀਆਂ ਦੇ ਉੱਤੇ ਲੱਗਦੀ ਹੈਗੀ, ਚੌਂਕ ਤੇ ਰਾਮਦੱਤੇ ਵਾਲੀਆਂ ਕੈਂਚੀਆਂ ਤੇ, ਤਾਂ ਉੱਥੋਂ ਇਹ ਵੀਹ ਕੁ ਮੀਟਰ ਦੀ ਦੂਰੀ ਤੇ ਜਿਹੜੀ ਸਰਸਾ ਰੋਡ ਤੇ ਲੱਗਦੀ ਆ ਮੰਡੀ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੇ ਪਸ਼ੂ ਖਰੀਦਣੇ ਆ ਤਾਂ ਤੁਸੀਂ ਇਸ ਮੰਡੀ ਤੇ ਜਿਹੜਾ ਵਿਜ਼ਿਟ ਕਰ ਸਕਦੇ ਹੋ। ਜਾਇਜ਼ ਰੇਟ ਦੇ ਜਿਹੜੇ ਪਸ਼ੂ ਪਹੁੰਚਦੇ ਆ ਮੰਡੀ ਤੇ। ਬਾਕੀ ਆਜੋ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਜਿਹੜੇ ਪਸ਼ੂ ਤੋਰ ਕੇ ਦਿਖਾਇਆ, ਤੋਕੜ ਗੱਭਣ ਮੱਝਾਂ ਵੀ ਆ। ਵੀਡੀਓ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਭਰਾ ਆਪਣੀ ਵੀਡੀਓ ਦੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤਾਂ ਉਹਨਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਅੱਗੇ ਤੋਂ ਜਿਹੜੀਆਂ ਤੁਹਾਨੂੰ ਆਪਾਂ ਵੀਡੀਓ ਜਿਹੜੀਆਂ ਪਸ਼ੂਆਂ ਦੇ ਰਿਲੇਟਡ ਜਿਹੜੀਆਂ ਦਿਖਾਉਣੇ ਆਗੇ, ਮੰਡੀ ਦਾ ਮਾਹੌਲ ਦਿਖਾਉਣੇ ਆ, ਤਾਂ ਜਿਹੜੇ ਤੁਹਾਡੇ ਸਾਹਮਣੇ ਆ ਸਕਣ ਤੇ ਸਾਡੇ ਚੈਨਲ ਨਾਲ ਤੁਸੀਂ ਜੁੜ ਸਕੋ। ਆਜੋ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਕੁਝ ਮੱਝਾਂ ਗੀਆਂ ਤੇ ਕੁਝ ਕੱਟੀਆਂ ਗਈਆਂ। ਕੱਟੀਆਂ ਦੇ ਬਹੁਤ ਭਰਾ ਚਾਹਵਾਨ ਹਨਾ, ਜਿਹੜੀਆਂ ਇਕੱਠੀਆਂ ਖਰੀਦਣੀਆਂ ਚਾਹੁੰਦੇ ਆ। ਇੱਕ ਬੂਰੀ ਕੱਟੀ ਹੈਗੀ ਤੇ ਇੱਕ ਨੀਲੀ ਰਾਵੀ ਦੀ ਆ। ਵੀਡੀਓ ਦੇ ਵਿੱਚ ਤੁਹਾਨੂੰ ਅੱਗੇ ਮਿਲੂਗੀ ਦੇਖਣ ਨੂੰ ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਆਜੋ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ। ਆਜੋ ਜੀ ਦੋਸਤੋ, ਤੁਹਾਨੂੰ ਇੱਕ ਆਪਾਂ ਤੋਕੜ ਗੱਭਣਾ ਝੋਟੀ ਦਿਖਾਉਣੇ ਆਗੇ। ਮਗਰ ਬੱਚਾ ਕੀ ਹੈ ਬਈ? ਮਾਰਾ ਮਗਰ ਕੱਟੀ ਆ, ਦੇਖ ਸਕਦੇ ਤੁਸੀਂ ਹਨਾ, ਪਲੀ ਪਲਾਈ।
ਕੱਟੀ।
ਬਾਕੀ ਦੇ ਪਹਿਲਾਂ ਤੁਸੀਂ ਮੱਝ ਨੂੰ ਜਿਹੜਾ ਤੁਰਦੀ ਨੂੰ ਚੈੱਕ ਆਊਟ ਕਰ ਸਕਦੇ ਹੋ, ਚੰਗੀ ਆ ਮੱਝ। ਬਾਕੀ ਬਾਈ ਤੋਂ ਆਪਾਂ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਬਹੁਤ ਭਰਾਵਾਂ ਦੀ ਡਿਮਾਂਡ ਰਹਿੰਦੀ ਵੀ ਤੋਕੜ ਗੱਭਣ ਮੱਝ ਦੀ ਵੀਡੀਓ ਬਣਾਇਆ ਕਰੋ ਹਨਾ। ਅੱਜ ਤੁਹਾਡੇ ਲਈ ਆਪਾਂ ਤੋਕੜ ਗੱਭਣ ਮੱਝ ਦੀ ਵੀਡੀਓ ਬਣਾ ਰਹੇ ਹਾਂ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਵੀ ਕਿੰਨੇ ਚਿਰ ਦੀ ਗੱਭਣਾ ਇਹ ਸਹੀ ਸਹੀ ਤੇ ਕਿੰਨਾ ਦੁੱਧ ਆ ਹਨਾ, ਕੀ ਮਾਲ ਮੁੱਲ ਕਰਦਾ, ਤੁਹਾਨੂੰ ਸਾਰਾ ਪੁੱਛ ਕੇ ਦੱਸਾਂ ਬਾਈ ਤੋਂ ਆਪਾਂ। ਦੇ ਸਕਦੇ ਤੁਸੀਂ ਸਾਰੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਦਾ?
ਕੁਰੀਆਂ ਵਾਲੀ ਹੈ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ?
ਸਰਸਾ।
ਸਰਸਾ। ਬਾਈ ਕਿੰਨੇ ਸੂਏ ਸੂਈ ਹੋਈ ਆ ਮੱਝ ਇਹ?
ਤੀਜੇ।
ਤੀਜੇ ਸੂਏ, ਠੀਕ ਆ। ਤੇ ਕੱਟੀ ਕਿੰਨੇ ਕੁ ਚਿਰ ਦੀ ਹੋ ਗਈ ਬਾਈ ਆਹ?
ਕੱਟੀ ਹੋ ਗਈ ਨੇ ਚਾਰ ਤਿੰਨ ਚਾਰ ਮਹੀਨੇ ਹੋ ਗਈ।
ਅੱਛਾ ਸੱਚਾ ਪੰਜ ਮਹੀਨਿਆਂ ਦੀ ਹੋ ਗਈ।
ਹੋ ਗਈ ਇੰਨੇ ਹੋ ਗਈ।
ਠੀਕ ਆ ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਮੱਝ ਥੱਲੇ ਦੁੱਧ ਹੁਣ ਇਸ ਟਾਈਮ ਕਿੰਨਾ ਕਾ?
ਇਸ ਟਾਈਮ ਨੌ ਕਿਲੋ ਹੈ।
ਨੌ ਕਿਲੋ ਦੋਨੇ ਡੰਗ ਹੀ ਮਿਲਦੀ ਆ?
ਦੋਨੋਂ ਡੰਗ ਕੱਟੀ ਤੇ ਮਿਲਦੀ ਹੈ।
ਕੱਟੀ ਤੇ ਮਿਲਦੀ ਆ, ਠੀਕ ਆ। ਲੈ ਵੀ ਦੋਸਤੋ, ਆਹ ਕੱਟੀ ਹੈਗੀ ਤੇ ਪੰਜ ਮਹੀਨਿਆਂ ਦੀ ਕੱਟੀ ਕਹਿੰਦਾ ਬਾਈ, ਤੇ ਬਾਕੀ ਦੇ ਦੋਨੇ ਡੰਗ ਬਾਈ ਕਹਿੰਦਾ ਕੱਟੀ ਤੇ ਮਿਲਦੀ ਹੈਗੀ, ਨੌ ਕਿਲੋ ਦੁੱਧ ਹੈਗਾ। ਤੇ ਬਾਕੀ ਨੰਬਰ ਲੈ ਕੇ ਦਿੰਦੇ ਆ, ਜੇ ਕਿਸੇ ਭਰਾ ਨੇ ਲੈਣੀ ਹੋਈ। ਰੇਟ ਵੀ ਪੁੱਛਦੇ ਆ ਬਾਈ ਤੋਂ ਹਨਾ ਵੀ ਕਿੰਨਾ ਕਰਦੇ ਹੈਗੇ। ਨਾਲ ਦੇਖ ਸਕਦੇ ਹੋ ਦੋਸਤੋ ਤੁਸੀਂ, ਪਲੀ ਪਲਾਈ ਕੱਟੀ ਹੈਗੀ ਆਹ ਮੱਝ ਦੇ। ਜੇ ਕਿਸੇ ਭਰਾ ਨੇ ਲੈਣੀ ਹੋਈ, ਢਾਈ ਤਿੰਨ ਮਹੀਨਿਆਂ ਦੀ ਗੱਭਣ ਦਾ ਤਾਂ ਬਾਈ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਡਿਟੇਲ। ਆ ਜਾਓ, ਬਣੇ ਰਹੋ ਲਾਸਟ ਤੱਕ ਵੀਡੀਓ ਦੇ ਤੇ ਸਾਰੀ ਤੁਹਾਨੂੰ ਹੋਰ ਵੀ ਆਪਾਂ ਮੱਝਾਂ ਜਿਹੜੀਆਂ ਤੋਰ ਕੇ ਦਿਖਾਵਾਂਗੇ। ਆ ਜਾਓ ਫਿਰ ਬਾਈ ਨਾਲ ਕਰਦੇ ਆਪਾਂ ਗੱਲਬਾਤ।
ਰੇਟ ਤਾਂ ਪਚੱਤਰ ਹਜ਼ਾਰ ਰੁਪਈਆ ਜੀ।
ਪਚੱਤਰ ਹਜ਼ਾਰ ਰੁਪਇਆ ਰੇਟ ਕਰਦੇ ਹੋ, ਠੀਕ ਆ। ਤੇ ਦੁੱਧ ਨੌ ਕਿਲੋ ਦੋਨੇ ਡੰਗ ਮਿਲਦੀ ਹੈਗੀ, ਠੀਕ ਆ।
ਦੋਨੋਂ ਡੰਗ ਮਿਲ ਵੇਚਾਂਗੇ।
ਤੇ ਨੰਬਰ ਬੋਲੇ ਬਾਈ ਆਪਣਾ।
ਨੜਿਨਵੇਂ ਨੌ ਸੌ ਚੌਦਾਂ ਤੇਰਾਂ ਪੰਜ ਸੌ ਬਾਨਵੇਂ।
ਨੜਿਨਵੇਂ ਨੌ ਸੌ ਚੌਦਾਂ ਤੇਰਾਂ ਪੰਜ ਸੌ ਬਾਨਵੇਂ ਇਹ ਨੰਬਰ ਆ ਬਾਈਆਂ ਦਾ।
ਤੇਰਾਂ ਪੰਜ ਸੌ ਬਾਨਵੇਂ।
ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨਾਲ ਪਲੀ ਪਲਾਈ ਕੱਟੀ ਦੇ ਸਕਦੇ ਤੁਸੀਂ ਨਾ। ਨੌ ਕਿਲੋ ਦੁੱਧ ਆ, ਤੁਸੀਂ ਬਾਕੀ ਦੇ ਸੱਤ ਅੱਠ ਕਿਲੋ ਮੰਨ ਕੇ ਲਿਜਾ ਸਕਦੇ ਹੋਗੇ ਚੋ ਕੇ ਨਾ, ਤਸੱਲੀ ਕਰਕੇ, ਜੇ ਕਿਸੇ ਭਰਾ ਨੇ ਲੈਣੀ ਆ। ਤੀਜੇ ਸੂਏ ਜਿਹੜੀ ਮੱਝ ਸੂਈ ਹੋਈ ਹੈਗੀ। ਆਜੋ ਫਿਰ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਆਪਾਂ ਹੋਰ ਵੀ ਮੱਝਾਂ ਦੀ ਜਿਹੜੀ ਡਿਟੇਲ ਲੈ ਕੇ ਦਿੰਨੇ ਆ। ਆਜੋ।
ਲੈ ਵੀ ਦੋਸਤੋ, ਤੁਹਾਨੂੰ ਆਪਾਂ ਤੀਜੇ ਸੂਏ ਦੀ ਇੱਕ ਤਾਜ਼ੀ ਸੂਈ ਹੋਈ ਮੱਝ ਤੋਰ ਕੇ ਦਿਖਾਉਣੇ ਆ। ਹੋਰ ਇੱਕ ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ। ਮੋੜ ਲਿਆਓ ਜੀ। ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਬਾਕੀ ਇਹਦੇ ਸੂਈ ਨੂੰ ਵੀ ਦੱਸਾਂਗੇ, ਤਾਜ਼ੀ ਸੂਈ ਹੋਈ ਹੈਗੀ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਠੀਕ ਆ, ਸਿੰਗਾਂ ਦੀ ਜ਼ਰੂਰ ਖੁੱਲੀ ਹੈਗੀ। ਬਾਕੀ ਜਿਹੜੇ ਮਾਨਸਾ ਪਸ਼ੂ ਮੰਡੀ ਤੇ ਮੱਝਾਂ ਜਿਹੜੀਆਂ ਇਹੋ ਜਿਹੀਆਂ ਜਾਇਜ਼ ਰੇਟ ਦੇ ਹਨਾ, ਘੱਟ ਰੇਟ ਦੇ ਪਸ਼ੂ ਪਹੁੰਚਦੇ ਆ। ਬਾਕੀ ਇਹਦੇ ਮਹਿੰਗੇ ਤੋਂ ਮਹਿੰਗੇ ਤਾਂ ਦੇਖੋ ਦੋਸਤੋ ਹਨਾ ਬਹੁਤ ਪਏ ਆ ਪਸ਼ੂ। ਮੰਨ ਲਓ ਜਿਵੇਂ ਰਾਮਪੁਰਾ ਮੌੜ ਮੰਡੀ ਹੋ ਗਈ ਤੇ ਮਹਿੰਗੇ ਪਸ਼ੂ ਆਉਂਦੇ ਹੈਗੇ। ਬਾਕੀ ਇਹਦੇ ਆਹ ਪਸ਼ੂ ਨੂੰ ਮੱਝ ਜਿਹੜੀ ਦਿਖਾਉਣੇ ਆ, ਡਿਟੇਲ ਬਾਈ ਤੋਂ ਲੈ ਕੇ ਤੇ ਮੈਂ ਸਾਰੀ। ਥਣ ਹਵਾਨਾ ਠੀਕ ਲੱਗਿਆਗਾ। ਬਾਕੀ ਇਹਦੇ ਕਿਸੇ ਭਰਾ ਨੇ ਦੁੱਧ ਪੀਣ ਵਾਸਤੇ ਲੈਣੀ ਹੋਈ ਆ ਤਾਂ ਬਾਈਆਂ ਨਾਲ ਆਪਾਂ ਗੱਲਬਾਤ ਜਿਹੜੀ ਕਰਦੇ ਆ, ਸਾਰੀ ਪੁੱਛਦੇ ਆ ਬਾਈਆਂ ਤੋਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਆਰਾਮ ਧਰੇ ਜੀ ਆਪਾਂ ਸੁਨਾਮ ਤੋਂ।
ਠੀਕ ਆ, ਕਿੱਥੋਂ ਆਏ ਬਾਈ?
ਸੁਨਾਮ ਤੋਂ ਜੀ।
ਸੁਨਾਮ ਤੋਂ। ਠੀਕ ਆ ਬਾਈ, ਕਿੰਨੇ ਸੂਏ ਸੂਈ ਆ ਮੱਝ ਇਹ ਦੱਸਿਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਏ ਜੀ ਅਠਾਰਾਂ ਦਿਨ।
ਅਠਾਰਾਂ ਕੁ ਦਿਨ ਹੋ ਗਏ। ਬੱਚਾ ਕੀ ਹੈ ਮਗਰ ਇਹ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ।
ਠੀਕ ਆ ਬਾਈ, ਦੁੱਧ ਦੀ ਗੱਲ ਕਰੀਏ ਦੁੱਧ ਕਿੰਨਾ ਗਾ?
ਦੁੱਧ ਇਸ ਟਾਈਮ ਹੈਗਾ ਜੀ ਇਹਦੇ ਤੇ ਚੌਦਾਂ ਲੀਟਰ, ਚੌਦਾਂ ਤੋਂ ਪਲੱਸ ਹੀ ਹੈ।
ਚੌਦਾਂ ਕਿਲੋ। ਠੀਕ ਆ ਠੀਕ ਆ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਪਲੱਸ ਆਗਾ ਤੇ ਅਠਾਰਾਂ ਦਿਨ ਹੋ ਗਏ ਸੂਈ ਨੂੰ। ਤੇ ਬਾਈ ਮੁੱਲ ਦੀ ਗੱਲ ਕਰੀਏ, ਮੁੱਲ ਕੀ ਕਰਿਆ ਇਹਦਾ?
ਇਹਦਾ ਇੱਕ ਪੰਦਰਾਂ ਮੰਗਿਆ ਜੀ।
ਇੱਕ ਪੰਦਰਾਂ। ਠੀਕ ਆ, ਤੇ ਲੈਣ ਦੇਣ ਬਾਈ?
ਲੈਣ ਦੇਣ ਬਸ ਬਸ ਆਈ ਹੈ ਜੀ, ਲੱਖ ਲੁੱਖ ਨੂੰ ਦੇ ਦਾਂਗੇ।
ਠੀਕ ਆ ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜਾਊ ਨਾ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਹਾਂਜੀ, ਅਠਾਨਵੇਂ ਸੱਤ ਸੌ ਤਰੇਹਠ ਜੀ, ਛਿਆਹਠ ਪੰਜ ਸੌ ਪੈਂਹਠ।
ਅਠਾਨਵੇਂ ਸੱਤ ਸੌ ਤਰੇਹਠ ਛਿਆਹਠ ਪੰਜ ਸੌ ਪੈਂਹਠ।
ਹਾਂਜੀ।
ਠੀਕ ਆ, ਲੈ ਵੀ ਬਾਈਆਂ ਦਾ ਇਹ ਨੰਬਰ ਆਗਾ, ਜੇ ਕਿਸੇ ਭਰਾ ਨੇ ਲੈਣੇ। ਤੇਰਾਂ ਚੌਦਾਂ ਕਿਲੋ ਦੁੱਧ ਬਾਈ ਕਹਿੰਦਾ, ਬਾਕੀ ਦੇ ਕਹਿੰਦਾ ਚੌਦਾਂ ਕਿਲੋ ਪਲੱਸ ਵਾਲੀ ਮੱਝ ਆ ਗਈ, ਤਾਜ਼ੀ ਸੂਈ ਹੋਈ, ਅਠਾਰਾਂ ਕੁ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਬਾਈ ਕਹਿੰਦਾ ਆਪਾਂ ਲੱਖ ਦੇ ਦਾਂਗੇ। ਬਾਕੀ ਤੁਸੀਂ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਥਣ ਹਵਾਨਾ ਇੱਧਰਲੀ ਸਾਈਡ ਤੋਂ ਜਿਹੜਾ ਬਾਈਆਂ ਦੀ ਮੱਝ ਦਾ ਦੇ ਸਕਦੇ ਹੋ ਤੁਸੀਂ। ਬਾਕੀ ਨੰਬਰ ਤੇ ਸੰਪਰਕ ਕਰਕੇ ਜੇ ਕਿਸੇ ਚਾਹਵਾਨ ਵੀਰ ਨੇ ਲੈਣੀ ਹੋਵੇ ਤਾਂ ਤੁਸੀਂ ਜਿਹੜੀ ਮੱਝ ਖਰੀਦ ਸਕਦੇ ਹੋ। ਚੰਗੀ ਆ, ਬੋਡੀ ਬਣਤਰ ਦੀ, ਕੱਦ ਕਾਠ ਦੀ ਵੀ ਚੰਗੀ ਆ। ਤੇ ਆਜੋ ਫਿਰ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਹੋਰ ਜਿਹੜੇ ਪਸ਼ੂ ਤੋਰ ਕੇ ਦਿਖਾਉਣੇ ਆ। ਆਜੋ, ਤੁਹਾਨੂੰ ਬੂਰੀ ਨਸਲ ਦੀ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾਉਣੇ ਆ ਤੋਰ ਕੇ। ਬਹੁਤ ਸ਼ੌਕੀਨ ਝੋਟੀ ਆ, ਨਰੋਈ ਡਾਢੀ ਆ, ਬੋਡੀ ਬਣਤਰ ਤੁਸੀਂ ਦੇ ਸਕਦੇ ਹੋ ਹਨਾ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਇਹਦੇ ਪੌਣੇ ਤਿੰਨ ਮਹੀਨੇ ਉਮਰ ਆ ਇਹਦੀ। ਤੇ ਤੋਰੀ ਬਾਈ ਮਾੜਾ ਜਿਹਾ ਇਹਨੂੰ ਤੋਰ ਕੇ ਦਿਖਾਉਣੇ ਆ। ਕਈ ਵਾਰੀ ਹਨਾ ਬਹੁਤ ਸ਼ੌਕੀਨ ਭਰਾ ਗਏ ਝੋਟੀਆਂ ਦੇ ਹਨਾ, ਦੇ ਸਕਦੇ ਤੁਸੀਂ। ਨੀਲੀ ਰਾਵੀ 'ਚ ਵੀ ਪੈ ਜਾਂਦੇ ਆ, ਮੰਨ ਲਓ ਪੂਛ ਵੀ ਚਿੱਟੀ ਆ, ਪੈਰਾਂ ਤੇ ਵੀ ਨਿਸ਼ਾਨੀਆਂ ਹੈਗੀਆਂ ਤੇ ਮੱਥੇ 'ਚ ਫੁੱਲ ਵੀ ਆ। ਬਾਕੀ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ ਵੀ ਕੀ ਮਾਲ ਮੁੱਲ ਕਰਦਾ ਹੈਗਾ। ਤੇ ਉਮਰ ਤੁਹਾਨੂੰ ਮੈਂ ਦੱਸ ਦਿੱਤਾ ਵੀ ਪੌਣੇ ਤਿੰਨ ਸਾਲਾਂ ਦੀ ਆ ਨਾ, ਦੇ ਸਕਦੇ ਹੋ। ਕੱਦ ਕਾਠ ਵੀ ਚੰਗਾ ਝੋਟੀ ਦਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ। ਬਾਈ ਨਾਮ ਕੀ ਆਪਣਾ?
ਸੱਤ ਵੀਰ ਵੀਰੇ।
ਸਤਵੀਰ। ਪਿੰਡ ਕਿਹੜਾ ਬਾਈ?
ਭਾਦੜਾ ਬਾਈ।
ਪਹਾੜਾ। ਬਾਈ ਆਪਾਂ ਇਹ ਬੂਰੀ ਨੀਲੀ ਰਾਵੀ ਚ ਪੈ ਜਾਂਦੀ ਆ ਹਨਾ।
ਹਾਂ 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 ਬਾਈ।
ਠੀਕ ਆ, ਪੌਣੇ ਤਿੰਨ ਸਾਲ ਦੀ ਉਮਰ ਆ ਬਾਈ। ਠੀਕ ਆ, ਤੇ ਬਾਈ ਥਣਾ ਥੁਣਾ ਦੀ ਕਿਵੇਂ, ਓਕੇ ਆ ਜਮਾਂ?
ਜਮਾ ਓਕੇ ਆ ਬਾਈ,
ਠੀਕ ਆ। ਲੈ ਵੀ ਥਣਾ ਥਣਾ ਤੁਹਾਨੂੰ ਦਿਖਾ ਦਿੰਦੇ, ਜਮਾ ਓਕੇ ਹੈਗੀ। ਠੀਕ ਆ ਬਾਈ ਕਹਿੰਦਾ ਬਾਕੀ ਤੇ ਬਾਕੀ ਜੇ ਠੀਕ ਆ, ਠੀਕ ਆ।
ਗਾਰੰਟੀ ਆ ਥਣਾ ਦੀ ਤਾਂ ਆਪਣੀ ਬਾਈ।
ਮੂੰਹੋਂ ਦੋ ਦੰਦ ਆ ਗਈ।
ਹਾਂ,
ਠੀਕ ਆ, ਮੂੰਹੋਂ ਦੋ ਦੰਦ ਆ ਗਈ। ਜੇ ਕਿਸੇ ਭਰਾ ਨੇ ਲੈਣਾ ਦੇ ਸਕਦੇ ਤੁਸੀਂ ਨਾ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਝੋਟੀ ਤੇ ਪੌਣੇ ਤਿੰਨ ਸਾਲ ਉਮਰ ਆ। ਬਾਕੀ ਬਾਈ ਰੇਟ ਕੀ ਕਰਤਾ ਇਹਦਾ?
ਰੇਟ ਵੀਰੇ ਪਚੱਤਰ ਹਜ਼ਾਰ।
ਪਝੱਤਰ ਹਜ਼ਾਰ ਆ। ਠੀਕ ਆ। ਲੈਣ ਦੇਣ ਬਾਈ?
ਹਾਂ ਨਾ, ਪੈਂਹਠ ਹਜ਼ਾਰ ਦੀ ਇਕੱਠੀ ਹੋਈ।
ਠੀਕ ਆ। ਨੰਬਰ ਬੋਲ ਦੇ ਬਾਈ ਇੱਕ ਵਾਰੀ ਆਪਣਾ।
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ।
ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਸੌ ਦਸ।
ਹਾਂਜੀ।
ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਚਾਹਵਾਨ ਨੇ ਲੈਣੀ ਆ ਤਾਂ ਰੇਟ ਬਾਰੇ ਤੁਸੀਂ ਬਾਈ ਨਾਲ ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਮੰਡੀ ਦੇ ਰੇਟ ਕਰਨੇ ਪੈਂਦੇ ਆ ਬਾਈਆਂ ਨੂੰ। ਬਾਕੀ ਸੋਹਣੀ ਆ ਕੱਟੀ, ਸੁਨੱਖੀ ਹੈਗੀ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਦੋਸਤੋ ਤੁਹਾਨੂੰ ਇੱਕ ਆਪਾਂ ਤੀਜੇ ਸੂਏ ਦੀ ਮੱਝ ਦਿਖਾਉਣੇ ਆ ਤੇ ਬਾਕੀ ਰੇ ਤੁਹਾਨੂੰ ਤੋਂ ਤੋਰੀ ਬਾਈ ਮਾੜਾ ਜਿਹਾ ਤੋਰ ਕੇ ਦਿਖਾਉਣੇ ਆ। ਕਈ ਵਾਰੀ ਜਾਇਜ਼ ਰੇਟ ਦੇ ਪਸ਼ੂ ਜਿਹੜੇ ਭਰਾ ਲੈਣੇ ਚਾਹੁੰਦੇ ਹੁੰਦੇ ਹਨਾ। ਬਾਕੀ ਦੇ ਮੂਹਰੇ ਗਰਮੀਆਂ ਆ ਗਈਆਂ, ਬਾਕੀ ਦੇ ਦੁਬਾਰਾ ਰੇਟ ਜਿਹੜੇ ਵਧਣਗੇ, ਹਾਈ ਹੋਣਗੇ। ਤੇ ਬਾਕੀ ਦੇ ਦੁੱਧ ਪੀਣ ਵਾਸਤੇ ਜਿਹੜੇ ਕਿਸੇ ਭਰਾ ਨੇ ਦੁੱਧ ਮੱਝ ਲੈਣੀ ਆ ਤਾਂ ਆਪਾਂ ਤੁਹਾਨੂੰ ਆਹ ਮੱਝ ਤੋਰ ਕੇ ਦਿਖਾਉਣੇ ਆਗੇ। ਬਾਕੀ ਡਿਟੇਲ ਤੁਹਾਨੂੰ ਬਾਈਆਂ ਤੋਂ ਸਾਰੀ ਆਪਾਂ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦੇ ਆ। ਤੇ ਸੂਏ ਇਹ ਤੀਜੇ ਦੱਸਿਆ ਬਾਈ?
ਹਾਂ ਹਾਂ,
ਤੀਜੇ ਸੂਏ ਸੂਈ ਹੋਈ ਆ। ਮਗਰ ਕੱਟਾ ਹੈ ਕੱਟੀ?
ਕੱਟੀ ਕੱਟੀ।
ਕੱਟੀ ਆ ਮਗਰ। ਤੇ ਬਾਈ ਗੱਲ ਕਰੀਏ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਦੋ ਮਹੀਨੇ ਬਾਈ।
ਦੋ ਮਹੀਨੇ ਹੋ ਗਏ। ਠੀਕ ਆ। ਤੇ ਗੱਭਣ ਤਾਂ ਨਹੀਂ ਹੈਗੀ?
ਨਾ ਨਾ,
ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ ਹੁਣ ਫਿਰ ਦੁੱਧ ਦਸ ਲੀਟਰ ਜਮਾ ਤਸੱਲੀ ਆ ਚਵਾ ਕੇ ਦੇ ਸਕਦੇ ਹੋ?
ਦਸ ਲੀਟਰ ਆਈ, ਦਸ ਲੀਟਰ। ਹਾਂਜੀ, ਹਾਂ ਹਾਂ, ਕੰਡੇ ਵਾਲੀ।
ਠੀਕ ਆ। ਲੈ ਵੀ ਦਸ ਕਿਲੋ ਦੁੱਧ ਕਹਿੰਦੇ ਆ ਬਾਈ, ਤੀਜੇ ਸੂਏ ਸੂਈ ਹੋਈ ਆ, ਦੋ ਮਹੀਨੇ ਹੋ ਗਏ ਸੂਈ ਨੂੰ। ਤੇ ਬਾਈ ਰੇਟ ਦੀ ਗੱਲ ਕਰੀਏ?
ਰੇਟ ਪਝੱਤਰ ਸੱਤਰ ਹੀ ਦੇ ਦਾਂਗੇ।
ਠੀਕ ਆ, ਪਝੱਤਰ ਸੱਤਰ ਦੀ। ਬਾਕੀ ਰੇ ਬਾਕੀ ਨੇ ਮੰਗੀ ਆ ਬਾਈ ਨੇ। ਤੇ ਬਾਈ ਨੰਬਰ ਬੋਲ ਦਿਓ।
ਤਿਹੱਤਰ ਚਾਰ ਸੌ ਸੱਤ ਅਠਾਈ ਦੋ ਸੌ ਇਕਾਹਠ।
ਤਿਹੱਤਰ ਚਾਰ ਸੌ ਸੱਤ ਅਠਾਈ ਦੋ ਸੌ ਇਕਾਹਠ। ਪਿੰਡ ਕਿਹੜਾ ਬਾਈ?
ਬੁਰਜ ਰਾਠੀ।
ਬੁਰਜ ਰਾਠੀ। ਤੇ ਬਾਈ ਜੇ ਕਿਸੇ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋਗੇ। ਤੇ ਬਾਕੀ ਮੁੱਲ ਜਿਹੜਾ ਮੰਗਿਆ ਗਿਆ, ਬਾਕੀ ਤੁਸੀਂ ਫੋਨ ਤੇ ਗੱਲਬਾਤ ਜਿਹੜਾ ਰੇਟ ਮਾਨਤਾਨ ਹੋ ਜਾਊਗਾ। ਕਿਸੇ ਭਰਾ ਨੇ ਲੈਣੀ ਹੋਈ ਦਸ ਕਿਲੋ ਦੁੱਧ ਹੈਗਾ, ਮਗਰ ਕੱਟੀ ਹੈਗੀ। ਤੇ ਬਾਕੀ ਫੋਨ ਤੇ ਰੇਟ ਬਾਰੇ ਤੁਸੀਂ ਕਨਫਰਮ ਬਾਈ ਤੋਂ ਕਰ ਸਕਦੇ ਹੋ। ਪਿੰਡ ਬੁਰਜ ਰਾਠੀ ਹੈਗਾ। ਤੇ ਆਹ ਮੱਝ ਤੁਸੀਂ ਜਿਹੜੀ ਬਾਈਆਂ ਤੋਂ ਖਰੀਦ ਸਕਦੇ ਹੋ। ਠੀਕ ਹੈ ਜੀ। ਵੀ ਪਹਿਲੇ ਸੂਏ ਦੀ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ ਆ ਆਪਾਂ, ਦਰਮਿਆਨੇ ਕੱਦ ਦੀ ਆ, ਜਾਇਜ਼ ਰੇਟ ਦੀ ਆ ਹਨਾ। ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਦਾ ਨੰਬਰ ਲੈ ਕੇ ਦੇਵਾਂਗੇ, ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ। ਪਹਿਲੇ ਸੂਏ ਸੂਈ ਹੋਈ ਆ, ਥਣ ਹਵਾਨਾ ਜਿਹੜਾ ਤੁਸੀਂ ਦੇਖ ਸਕਦੇ ਹੋ ਝੋਟੀ ਦਾ, ਵਧੀਆ ਲੰਮੇ ਲੰਮੇ ਥਣ ਆ ਨਾ, ਸੋਹਣੇ ਆ, ਗੈਪ ਵੀ ਬਹੁਤ ਵਧੀਆ, ਥਣ ਹਵਾਨਾ ਵੀ ਜਿਹੜਾ ਬਹੁਤ ਸੋਹਣਾ ਬਣਾਇਆ ਹੋਇਆ। ਬਾਕੀ ਡਿਟੇਲ ਚ ਬਾਈਆਂ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਸਾਰੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੇ ਆਜੋ ਫਿਰ ਬਾਈਆਂ ਨਾਲ ਆਪਾਂ ਕਰਦੇ ਆ ਗੱਲਬਾਤ। ਥਣ ਹਵਾਨਾ ਤੁਸੀਂ ਖੜੀ ਦਾ ਜਿਹੜਾ ਚੈੱਕ ਆਊਟ ਕਰ ਸਕਦੇ ਹੋ ਹਨਾ। ਚੰਗੀ ਆ ਝੋਟੀ, ਬਾਈਆਂ ਨਾਲ ਕਰਦੇ ਆਪਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਤੁਹਾਨੂੰ। ਲੈ ਬਾਈਆਂ ਨਾਲ ਆਪਾਂ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਕਿਹੜੀ ਜਗ੍ਹਾ ਤੋਂ ਆਏ ਝੋਟੀ?
ਵੀਰੇ ਮੌੜ ਮੰਡੀ ਤੋਂ ਆ।
ਮੌੜ ਮੰਡੀ ਤੋਂ। ਠੀਕ ਆ ਬਾਈ, ਪਹਿਲੇ ਸੂਈ ਸੂਈ ਹੋਈ ਆ ਨਾ?
ਹਾਂਜੀ, ਪਹਿਲੇ ਸੂਏ ਆ ਵੀਰੇ।
ਠੀਕ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਤਿੰਨ ਮਹੀਨੇ ਵੀਰੇ।
ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਮਗਰ ਬੱਚਾ ਆਹ ਕੱਟੀ ਆ ਕਿ ਕੱਟਾ?
ਹਾਂਜੀ, ਕੱਟਾ ਜੀ ਮਗਰ।
ਠੀਕ ਆ, ਠੀਕ ਆ। ਤੇ ਗੱਭਣ ਤਾਂ ਨਹੀਂ ਹੈਗੀ ਅਜੇ?
ਗੱਭਣ ਨਹੀਂ ਵੀਰੇ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਦੇ ਥੱਲੇ?
ਦੁੱਧ ਸਾਢੇ ਨੌ ਕਿਲੋ ਵੀਰੇ।
ਸਾਢੇ ਨੌ ਕਿਲੋ।
ਸਾਢੇ ਨੌ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਦੀ ਗੱਲ ਕਰੀਏ ਬਾਈ, ਕਿੰਨਾ ਕਰਤਾ?
ਮੁੱਲ ਪਝੱਤਰ ਕਰਦੇ।
ਮੁੱਲ ਪਝੱਤਰ ਹਜ਼ਾਰ ਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਵੀਰੇ, ਪੂਰਾ ਹੀ ਹੋ
ਠੀਕ ਆ, ਲੈ ਵੀ ਪਝੱਤਰ ਹਜ਼ਾਰ ਮੁੱਲ ਕਰਦੇ ਆ, ਬਾਕੀ ਰੇ ਬਾਈ ਘੱਟ ਵੱਧ ਜਿਹੜੇ ਕਰ ਲੈਣਗੇ। ਨੰਬਰ ਬੋਲ ਦੇ ਬਾਈ ਇੱਕ ਵਾਰੀ।
ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ।
ਅਠਾਨਵੇਂ ਸੱਤ ਸੌ ਬਾਹਠ ਇਕਿਆਸੀ ਇੱਕ ਸੌ ਪਝੱਤਰ। ਵਪਾਰ ਦਾ ਕੰਮ ਆਪਣਾ?
ਹਾਂਜੀ ਵੀਰ, ਵਪਾਰ ਦਾ।
ਠੀਕ ਆ। ਲੈ ਵੀ ਜੇ ਕਿਸੇ ਭਰਾ ਨੇ ਲੈਣੀ ਹੋਈ, ਤਿੰਨ ਮਹੀਨੇ ਹੋ ਗਏ ਸੂਈ ਨੂੰ, ਅੱਠ ਨੌ ਕਿਲੋ ਬਾਈ ਦੁੱਧ ਕਹਿੰਦੇ ਆ। ਬਾਕੀ ਰੇਟ ਬਾਰੇ ਤੁਸੀਂ ਜਿਹੜੀ ਬਾਈਆਂ ਨਾਲ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਨੀਲੀ ਰਾਵੀ ਦੀ ਝੋਟੀ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਸੋਹਣੀ ਆ ਸਕੀਨ ਝੋਟੀ ਆ, ਕੱਦ ਕਾਠ ਦੀ ਵੀ ਚੰਗੀ ਹੈਗੀ, ਮੂੰਹ ਮੱਥੇ ਦੀ ਵੀ ਸੁਨੱਖਿਆ ਦੇ ਸਕਦੇ ਹੋ ਤੁਸੀਂ ਹਨਾ। ਦੇਖੋ ਕੀ ਡਿਟੇਲ ਆ ਬਾਈ ਇਹਦੀ ਝੋਟੀ ਦੀ?
ਤੇ ਪੌਣੇ ਦੋ ਸਾਲ ਦੀ ਹੋਈ।
ਪੌਣੇ ਦੋ ਸਾਲ ਦੀ ਆ। ਠੀਕ ਆ, ਤੇ ਕਿਵੇਂ ਰਿਕਾਰਡ ਰਿਕੂਡ ਕੀ ਹੈਗਾ ਕੋਈ ਇਹਦਾ?
ਆਠ ਚੰਗੀ ਮੱਝ ਹੈ।
ਚੰਗੀ ਮੱਝ ਦੀ ਆ। ਠੀਕ ਆ, ਤੇ ਕੀ ਮੁੱਲ ਮੱਲ ਕਰਿਆਗਾ?
ਮੁੱਲ ਤਾਂ ਪੰਜਾਹ ਹਜ਼ਾਰ ਆ, ਉਹ ਬਿਆਲੀ ਤਰਤਾਲੀ ਦੀ ਛੱਡ ਦੇ।
ਬਿਆਲੀ ਤਰਤਾਲੀ ਹਜ਼ਾਰ ਦੀ ਸਾੜ ਦੋਗੇ। ਪੌਣੇ ਦੋ ਮਹੀਨੇ ਦੀ ਆ, ਪੌਣੇ ਦੋ ਸਾਲ ਦੀ, ਸੌਰੀ, ਪੌਣੇ ਦੋ ਸਾਲ ਦੀ ਝੋਟੀ ਆ, ਨੀਲੀ ਰਾਵੀ ਤੁਸੀਂ ਦੇਖ ਸਕਦੇ ਹੋ ਹਨਾ।
ਪੌਣੇ ਦੋ ਸਾਲ।
ਤੇ ਬਾਕੀ ਦੇ ਸੋਹਣੀ ਸੁਨੱਖੀ ਆ। ਥਣਾ ਥੁਣਾ ਦੀ ਕਿਵੇਂ ਲੋਟ ਆ ਗਈ?
ਦੇਖ ਲਓ ਤੁਸੀਂ ਆਪ ਦੇਖੋ।
ਦੇਖੀ ਨਾ, ਕਈ ਵਾਰੀ ਜੁੜ ਤੇ ਜੱਟ ਤੋਂ।
ਠੰਡੀ ਮਹਿੰਦੀ।
ਕੱਟੂ ਨੇ ਮੂੰਹ ਲਾਦਾ ਪਰਲੇ ਥੋੜਾ ਖਿੱਚਦਾ ਬੱਚੇ ਨੇ।
ਠੀਕ ਹੈ, ਠੀਕ ਠੀਕ ਆ, ਠੀਕ ਆ।
ਕੈਮਰਾ ਮਾਰਿਆ।
ਲੈ ਵੀ ਦੇਖ ਸਕਦੇ ਤੁਸੀਂ, ਤੇ ਪੰਜਾਹ ਹਜ਼ਾਰ ਬਾਈ ਮੁੱਲ ਕਰ ਦਿਆਂਗੇ, ਬਿਆਲੀ ਹਜ਼ਾਰ ਦੀ ਕਹਿ ਦੇ ਦਿਆਂਗੇ। ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ। ਠੀਕ ਆ, ਇਹ ਨੰਬਰ ਆ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ।